ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋ ਗਈ ਬਈ ਸਬਜ਼ੀ ਆਪਣੀ ਹਰੀ। ਆਹ ਦੇਖੋ, ਹੋ ਗਏ ਆਪਣੇ ਚੌਲੇ ਹਰੇ ਹੋ ਗਏ ਤੇ ਪਾਣੀ ਛੱਡਿਆ ਹੋਇਆ ਸੀ ਇਹਨਾਂ 'ਚ, ਭਿੰਡੀਆਂ 'ਚ। ਭਿੰਡੀ ਹਲੇ ਹਰੀ ਕੋਈ ਹੋਈ ਨਹੀਂ, ਭਿੰਡੀਆਂ ਦੇ ਵਿੱਚ ਪਾਣੀ ਛੱਡਿਆ ਸੀਗਾ। ਤੇ ਉਧਰੋਂ ਲਾਈਟ ਭੱਜ ਗਈ, ਥੋੜ੍ਹਾ ਜਿਹਾ ਰਹਿ ਗਿਆ ਵਿੱਚ ਕਿਆਰੀਆਂ ਬਣਾਉਣੀਆਂ, ਗਿੱਲ ਗਈ ਚੜ੍ਹੀ ਤਾਂ। ਉਧਰ ਆਪਾਂ ਦੇਖਦੇ ਹਾਂ ਗਮਾਰਾ ਗਮੂਰਾ ਚੱਲ ਕੇ ਵੀ ਕਿੰਨਾ ਕੁ ਹਰਾ ਹੋਇਆ। ਗਮਾਰਾ ਭਿੰਡੀ ਉਧਰ ਬੀਜੀ ਹੈ, ਚੌਲੇ ਵੀ ਬੀਜੇ ਨੇ ਉਧਰ। ਤੇ ਆਹ ਆਪਣਾ ਬਹੁਤ ਵਧੀਆ ਸੋਹਣਾ ਚੱਲਿਆ ਆਪਣਾ, ਕੀ ਕਹਿੰਦੇ ਹੁੰਦੇ ਇਹਨੂੰ, ਕਿੰਨੂ। ਕਿੰਨੂ ਸੋਹਣਾ ਚੱਲਿਆ। ਬੈਂਗਣੀ ਨੇ ਫੁੱਲ ਚੱਕ ਲਏ ਪੂਰੇ ਫੁੱਲ ਆ ਦੇਖੋ, ਬੈਂਗਣੀ ਫੁੱਲ ਚੱਕੀ ਖੜ੍ਹੀ ਆ ਪੂਰੇ ਫੁੱਲ। ਚਲੋ ਵਧੀਆ ਹੋ ਜਾਊਗਾ। ਹੁਣ ਉਧਰ ਜਾ ਕੇ ਦੇਖਦੇ ਹਾਂ ਆਪਾਂ। ਆਹ ਨੇ ਜੀ ਆਪਣੇ ਪਿਆਜ਼, ਤੁਹਾਨੂੰ ਪਹਿਲਾਂ ਦੱਸਿਆ, ਪਹਿਲੀ ਵਾਰ ਲਾਏ ਨੇ, ਅੱਜ ਰਮਾ ਤਾਂ ਦਿੱਤੇ ਇਹਨਾਂ ਨੂੰ ਪਾਣੀ। ਦਾ। ਲਸਣ ਨੂੰ ਪਤਾ ਨਹੀਂ ਕੀ ਹੋ ਗਿਆ, ਲਸਣ ਦੀ ਕਮੀ ਜ਼ਰੂਰ ਪਈ ਹੈ ਐਤਕੀਂ। ਇੱਧਰ ਵੀ ਚੌਲੇ ਲਾਏ ਸੀ, ਹਰੇ ਹੋ ਗਏ ਇਹ ਵੀ। ਆਹ ਚੁਕੰਦਰ ਜਿਹੇ ਵੀ ਖੜ੍ਹੇ ਆ ਵਿੱਚ। ਲਸਣ 'ਚ ਪਾਣੀ ਛੱਡਤਾ। ਉਧਰਲੇ ਪਰਲੇ ਪਾਸੇ ਆਪਾਂ ਦੇਖਦੇ ਹਾਂ ਜਾ ਕੇ ਗਮਾਰਾ ਤੇ ਭਿੰਡੀ ਆਪਣੀ ਉਧਰ ਹੈ। ਓਹੋ, ਖੁੱਭ ਗਏ ਵਿੱਚ, ਖੁੱਭ ਗਏ ਪਾਣੀ 'ਚ, ਗਿੱਲਾ ਸੀ ਵਾਹਣ। ਆਹ ਦੇਖੋ ਜੀ, ਭਿੰਡੀ ਵੀ ਹਰੀ ਹੋ ਗਈ ਆਪਣੀ। ਭਿੰਡੀ ਵੀ ਆਹ ਦੇਖੋ, ਇਹ ਇਸ ਤਰ੍ਹਾਂ ਹਰੀ ਹੋ ਗਈ, ਭਿੰਡੀ ਹਰੀ ਹੋ ਗਈ। ਇੱਧਰ ਗਮਾਰਾ ਬੀਜਿਆ, ਗਮਾਰਾ ਵੀ ਹਰਾ ਹੁੰਦਾ ਆਉਂਦਾ। ਆਹ ਦੇਖੋ, ਆਹ ਹੁਣ ਹੋਇਆ ਹੈ ਗਮਾਰਾ ਵੀ ਹਰਾ। ਚਲੋ ਹੁਣ ਵਧੀਆ ਸਬਜ਼ੀਆਂ, ਗਰਮੀ ਵਾਲੀਆਂ ਸਬਜ਼ੀਆਂ ਲੱਗ ਗਈਆਂ, ਵਧੀਆ ਲਵਾਂਗੇ ਆਨੰਦ। ਇੱਧਰ ਲਾਈਆਂ ਸੀ ਤੋਰੀਆਂ ਆਪਾਂ, ਉਹ ਦੇਖਦੇ ਹਾਂ ਵੀ ਹਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ। ਤੋਰੀਆਂ ਵਾਲੇ ਪਾਸੇ ਆਪਾਂ ਚੱਲ ਕੇ ਦੇਖਦੇ ਹਾਂ। ਤੋਰੀ ਵੀ ਭਾਈ ਹੋਏ ਹਰੀ ਓਏ, ਆਹ ਹੋਈ ਇੱਕ ਤੋਰੀ ਦਾ ਵੀ ਹਰਾ। ਇਹ ਦਰਖਤਾਂ 'ਚ ਚੜ੍ਹ ਜਾਣਗੇ ਇੱਥੇ। ਬਾਕੀ ਦੋਸਤੋ, ਖੇਤਾਂ 'ਚ ਬੈਠੇ ਆ, ਦੇਖੋ ਕਿੰਨਾ ਨਜ਼ਾਰਾ ਵਧੀਆ, ਖੂਬ ਨਜ਼ਾਰਾ ਹੈ। ਦਿਨ ਦੇਖੋ ਚੜ੍ਹਦੇ ਆਸੇ ਪਤੇ ਇੱਕੋ ਜਿਹਾ ਲੱਗਦਾ ਹੈ। ਕਿੰਨਾ ਵਧੀਆ ਨਜ਼ਾਰੇ ਨੇ। ਤੇ ਲਸਣ ਹੁਣ ਆਪਾਂ ਪੱਟ ਦਿਆਂਗੇ ਬਸ 2-4 ਦਿਨਾਂ 'ਚ। ਲਸਣ ਪੱਟ ਕੇ ਇੱਥੇ ਆਪਾਂ ਲਾਵਾਂਗੇ ਮਿਰਚਾਂ, ਮਿਰਚਾਂ ਲਾ ਦਿਆਂਗੇ ਲਸਣ ਵਾਲੀ ਥਾਂ 'ਚ। ਮਿਰਚ ਬਹੁਤ ਵਧੀਆ ਹੁੰਦੀ ਹੈ ਇੱਥੇ। ਲਸਣ ਐਤਕੀਂ ਥੋੜ੍ਹੀ ਜਿਹੀ ਨਾ ਰਾਉਂਡ ਅਪ ਕਰੀ ਕਰਕੇ ਮਾਰ ਪੈ ਗਈ ਲਸਣ ਨੂੰ। ਗਿੱਲੇ ਥਾਂ 'ਚ ਫਿਰਦੇ ਹਾਂ ਆਪਾਂ ਵੀ। ਤੇ ਬਰਸੀਨ ਨੂੰ ਲਾਇਆ ਸੀ ਪਾਣੀ। ਤੇ ਆਪਾਂ ਨਾ ਹੁਣ ਇੱਥੇ ਲਸਣ ਪੱਟ ਕੇ ਲਾ ਦਿਆਂਗੇ ਮਿਰਚਾਂ। ਆਹ ਸੌਂਫ ਦੇਖੋ, ਤੁਹਾਨੂੰ ਪਹਿਲਾਂ ਵੀ ਦਿਖਾਈ ਸੀਗੀ ਮੈਂ, ਪਹਿਲਾਂ ਵੀ ਦਿਖਾਇਆ ਸੌਂਫ ਦਾ ਬੂਝਾ ਤੁਹਾਨੂੰ, ਕਿੰਨਾ ਵਧੀਆ ਮੱਲਿਆ ਇਹ। ਇਹ ਇੱਕ ਦੋ ਜੋ ਚਾਰ ਬੂਝੇ ਹੀ ਬਹੁਤ ਹੁੰਦੇ ਆ ਸੌਂਫ ਦੇ ਤਾਂ। ਉਧਰ ਵੀ ਖੜ੍ਹੀ ਆ ਆਪਣੇ ਕੋਲ ਸੌਂਫ।
ਇੰਨੀ ਬਹੁਤ ਹੁੰਦੀ। ਇੱਥੇ ਕੁ ਲਾਇਆ ਕੱਦੂ ਆਪਾਂ, ਕੱਦੂ, ਅੱਲਾਂ, ਇਹ ਘਰ ਵੀ ਇੱਥੇ ਲਾਏ ਸੀਗੇ। ਇੱਥੇ ਰੂੜੀ ਵਾਲਾ ਥਾਂ ਹੈ, ਬਹੁਤ ਵਧੀਆ ਹੁੰਦਾ ਇਹ। ਬਾਕੀ ਸੌਂਫ ਰਹਿ ਗਈ ਆਪਣੇ ਕੋਲੇ। ਆਹਾ ਦੇਖੋ ਕਿੰਨੀ ਵਧੀਆ ਸੌਂਫ ਦੇ ਬੂਝੇ ਨੇ, ਇਹ ਨਜ਼ਾਰਾ ਦੇ ਦਿੰਦੇ ਆ। ਘਰ ਦੀ ਸੌਂਫ ਤਾਂ ਘਰ ਦੀ ਹੀ ਹੁੰਦੀ ਹੈ। ਧਨੀਆ ਆਪਣਾ ਪੱਕ ਗਿਆ, ਧਨੀਆ ਬਹੁਤ ਖੁਸ਼ਬੂਦਾਰ ਬੀਜ ਹੈ ਇਹ, ਜੇ ਕਿਸੇ ਨੂੰ ਚਾਹੀਦਾ ਹੋਇਆ ਲੈ ਜਾਓ ਭਾਵੇਂ। ਇੰਨਾ ਬੀਜ ਤਾਂ ਮੁੱਕਦਾ ਨਹੀਂ ਇਹ ਬੀਜ ਖਾਤਰ ਤਾਂ। ਦੇਖੋ ਜੀ, ਬਹੁਤ ਸੋਹਣਾ ਸਬਜ਼ੀ ਦਾ ਉਹ ਆਪਣਾ ਸਟਾਈਲ ਹੈ। ਚਲੋ ਬਾਕੀ ਘਰੇ ਚੱਲਦੇ ਆਂ, ਘਰੇ ਚੱਲ ਕੇ ਕਰਦੇ ਆਂ ਗੱਲਾਂ ਬਾਤਾਂ। ਕਣਕਾਂ ਹੀ ਪੱਕ ਚੱਲੀਆਂ, ਹੁਣ ਤਾਂ ਰਸ ਮੋੜ ਜਿਹਾ ਹੋ ਗਈਆਂ। ਦੋ ਮੇਰੇ ਹਿਸਾਬ ਨਾਲ ਵਿਸਾਖੀ ਨੂੰ ਮਸ਼ੀਨਾਂ ਚੱਲ ਹੀ ਪੈਣਗੀਆਂ। ਆਹ ਦੇਖੋ, ਆਹ ਦਰਖਤ ਆ ਸੰਗਿਆ ਸੀ ਮੈਂ, ਸੁਖਚੈਨ। ਇਹ ਬਹੁਤ ਸੋਹਣਾ ਦਰਖਤ ਹੈ ਇਹ। ਇਹਦੀ ਛਾਂ ਵੀ ਬਹੁਤ ਸੰਘਣੀ ਹੈ ਤੇ ਹਵਾ ਠੰਡੀ ਵੀ ਹੈ ਛਾਂ ਇਹਦੀ। ਆਪਾਂ ਦੂਜੇ ਲਾ ਲੈਂਦੇ ਨਾ ਡੇਕਾਂ ਡੂਕਾਂ ਜਿਹੀਆਂ, ਉਹਨਾਂ ਨਾਲੋਂ ਤਾਂ ਬਹੁਤ ਸੋਹਣੀ ਥਾਂ ਹੈ ਇਹ। ਇੱਕ ਆਹ ਰੋਜ਼ ਦਾ ਪੰਗਾ ਜਿਹੜਾ ਕਰਨਾ ਪੈਂਦਾ, ਇਹ ਬਹੁਤ ਔਖਾ ਯਾਰ, ਕਿਉਂਕਿ ਇਹ ਅੱਗੇ ਤਾਂ ਅੱਗੇ ਸੀ, ਊਂ ਸਿੱਧਾ ਡੱਗੀ ਬਣੀ ਹੋਈ ਸੀ, ਇੱਥੇ ਡੱਗੀ ਸੁੱਟਦੇ ਸੀ ਪਾਣੀ। ਹੁਣ ਇਹ ਪਾਈਪ ਕੱਸਣਾ ਪੈਂਦਾ, ਮੂਹਰੇ ਸੁੰਡ ਲਾਇਆ ਹੋਇਆ ਹੈਗਾ, ਕਿਤੇ ਮਾੜਾ ਮੋਟਾ ਪਾਈਪ ਚਿਪ ਚਿਪ ਗਿਆ ਮੂਹਰੇ, ਉਹਦਾ ਕਰਕੇ ਇਹ ਔਖਾ ਬਹੁਤ ਕਰਦਾ। ਆਹ ਦੇਖੋ, ਇਹ ਨਾ ਥੱਲੇ ਥੱਲੇ ਮੈਂ ਸਾਂਗ ਦਿੰਦਾ ਉਹਨਾਂ ਨੂੰ, ਐ ਬਣ ਗਿਆ ਵਧੀਆ ਪੋਰਾ ਇਹਦਾ। ਤੇ ਛਾਂ ਬਹੁਤ ਸੋਹਣੀ ਹੈ ਇਹਦੀ, ਸੰਘਣੀ ਛਾਂ। ਤੇ ਆਪਾਂ ਜਿਹੜੀ ਆਪਣੀ ਜਾਮਣ ਸੀ ਉਹ ਪਟਾ ਤੀ ਸੀ, ਤੁਹਾਨੂੰ ਦੱਸਿਆ ਸੀ ਪਹਿਲਾਂ, ਦੇਖਿਆ ਸੀ ਤੁਸੀਂ ਵੀਡੀਓ 'ਚ। ਦੇਖੋ ਜੀ, ਆਹ ਸੀਨ ਹੈ ਆਪਣੇ ਘਰ ਦਾ। ਦੇਖੋ ਕਿੰਨੇ ਨਜ਼ਾਰੇ ਵਾਲਾ ਨਜ਼ਾਰਾ ਹੈ। ਚਲੋ ਦੱਸੋ ਬਾਈ, ਕਿਵੇਂ ਲੱਗਿਆ ਸਾਡੀ ਸਬਜ਼ੀ ਬਾਰੇ, ਸਾਡੇ ਰਹਿਣ ਸਹਿਣ ਬਾਰੇ। ਆਹ ਆਪਣੀ ਅੰਗੂਰਾਂ ਦੀ ਵੱਲ ਵੀ ਫੁੱਟ ਪਈ, ਫੁੱਟੇ ਅੰਗੂਰਾਂ ਦੀ ਵੱਲ ਪੂਰੀ ਆ। ਦੇਖੋ, ਦੇਖੋ, ਐਤਕੀਂ ਪਹਿਲੀ ਵਾਰ ਜੇ ਇਹਨੂੰ ਫਲ ਲੱਗੇ ਤਾਂ ਠੀਕ ਹੈ। ਆਹ ਨਹੀਂ ਫੁੱਟੇ ਐਤਕੀਂ, ਇਹ ਘੱਟ ਫੁੱਟੇ, ਹੁਣ ਫੁੱਟਦੇ ਜਾਂਦੇ ਆ ਵੀ। ਸੁੱਖ ਕੀ ਹੁੰਦੇ ਆ ਇਹ, ਪਤਾ ਨਹੀਂ ਕੀ, ਸੁੱਖ ਚੈਨ ਨਹੀਂ, ਕੋਈ ਹੋਰ ਕਹਿੰਦੇ ਹੁੰਦੇ ਇਹਨੂੰ ਕੁਛ। ਅਸ਼ੋਕਾ, ਅਸ਼ੋਕੇ ਹੁੰਦੇ ਆ ਇਹ। ਉਹ ਲਾਏ ਆ ਚਾਰ ਚੁਫੇਰੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਓਕੇ, ਧੰਨਵਾਦ। ਦੇਖੋ ਘਰ ਦਾ ਵਿਊ, ਆਪਣੇ ਇਹ ਘਰ ਦਾ ਵਿਊ ਹੈ। ਓਕੇ, ਸਤਿ ਸ੍ਰੀ ਅਕਾਲ ਬਾਈ।